Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਸੀਐਮ bhagwant mann ਨੇ ਪਤਨੀ ਅਤੇ ਭੈਣ ਤੇ ਇਲਜ਼ਾਮ ਲਾਉਣ ਵਾਲੇ ਸ਼ੀਤਲ ਅੰਗੁਰਾਲ ਨੂੰ ਦਿੱਤਾ ਠੋਕਵਾਂ ਜਵਾਬ, ਸੁਣਾਈਆਂ ਖਰੀਆਂ ਖਰੀਆਂ। ਕੱਲ੍ਹ ਨੂੰ ਜੇਲ੍ਹ ਤੋਂ ਬਾਹਰ ਆਉਣਗੇ ਭਾਈ ਅੰਮ੍ਰਿਤਪਾਲ ਸਿੰਘ, ਸੰਸਦ ਮੈਂਬਰ ਵਜੋਂ ਚੁੱਕਣਗੇ ਸਹੁੰ। ਪੂਰੇ ਪੰਜਾਬ ਦੀਆਂ ਔਰਤਾਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ, ਮੁੱਖ ਮੰਤਰੀ bhagwant mann ਦੀ ਪਤਨੀ ਨੇ ਕਰਤਾ ਵੱਡਾ ਐਲਾਨ। ਪੰਜਾਬ ਦੇ ਲੋਕਾਂ ਲਈ ਭਗਵੰਤ ਮਾਨ ਦੇ ਖਜ਼ਾਨਾ ਮੰਤਰੀ ਨੇ ਕੀਤਾ ਨਵਾਂ ਐਲਾਨ, ਸੁਣਾਈ ਖੁਸ਼ਖਬਰੀ। ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਮਾਮਲੇ ਤੇ ਸੁਨੀਲ ਜਾਖੜ ਦਾ ਵੱਡਾ ਬਿਆਨ, ਕਿਹਾ ਕਾਨੂੰਨ ਦੀ ਖਿਲਾਫਤ ਕਰਨ ਵਾਲੇ ਸ਼ਖਸ ਨੂੰ ਜੇਲ੍ਹ ਤੋਂ ਰਿਹਾ ਕਰਨ ਦੇ ਉਹ ਖਿਲਾਫ ਹਨ। ਪੰਜਾਬ 'ਚ ਮਾਨਸੂਨ ਹੋਇਆ ਤੇਜ਼, ਬਾਰਾਂ ਜ਼ਿਲ੍ਹਿਆਂ ਲਈ ਮੀਂਹ ਦਾ ਅਲਰਟ ਜਾਰੀ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ ਹੇਠ ਏਐਸਆਈ ਖਿਲਾਫ ਕੇਸ ਕੀਤਾ ਦਰਜ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪਤਨੀ ਅਤੇ ਭੈਣ ਤੇ ਇਲਜ਼ਾਮ ਲਗਾਉਣ ਵਾਲੀ ਸ਼ੀਤਲ ਅੰਗੁਰਾਲ ਨੂੰ ਠੋਕਵਾਂ ਜਵਾਬ ਦਿੱਤਾ ਹੈ। ਸੀਐਮ ਮਾਨ ਨੇ ਭਾਜਪਾ ਉਮੀਦਵਾਰ ਸ਼ੀਤਲ ਅੰਗੁਰਾਲ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਦੋ ਸਾਲ ਪਹਿਲਾਂ ਉਸ ਨੂੰ ਆਮ ਆਦਮੀ ਪਾਰਟੀ ਨੇ ਵਿਧਾਇਕ ਬਣਾਇਆ ਸੀ, ਪਰ ਉਹ ਦਲ ਬਦਲੂ ਅਤੇ ਲਾਲਚੀ ਨਿਕਲਿਆ। ਇਹ ਚੋਣ ਉਸ ਦੇ ਨਿੱਜੀ ਸਵਾਰਥ ਅਤੇ ਲਾਲਚ ਕਾਰਨ ਹੋ ਰਹੀ ਹੈ। ਉਹਨਾਂ ਨੇ ਅਸਤੀਫਾ ਦੇ ਕੇ ਲੋਕਤੰਤਰ ਦਾ ਮਜ਼ਾਕ ਉਡਾਇਆ ਹੈ। ਸੀਐਮ ਮਾਨ ਨੇ ਕਿਹਾ ਕਿ ਲੋਕਾਂ ਨੂੰ ਇਸ ਚੋਣ ਵਿੱਚ ਹੋਈ ਧੋਖਾਧੜੀ ਦਾ ਬਦਲਾ ਲੈਣਾ ਚਾਹੀਦਾ ਹੈ। ਇਸ ਵਾਰ ਉਸ ਨੂੰ ਅਜਿਹਾ ਸਬਕ ਸਿਖਾਓ ਕਿ ਕੋਈ ਮੁੜ ਇਸ ਤਰ੍ਹਾਂ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ। ਸੀਐਮ bhagwant mann ਨੇ ਕਿਹਾ ਕਿ ਉਹਨਾਂ ਨੇ ਵਿਧਾਨ ਸਭਾ ਛੱਡ ਕੇ ਪਾਰਟੀ ਅਤੇ ਲੋਕਾਂ ਨਾਲ ਧੋਖਾ ਕੀਤਾ ਹੈ। ਉਸ ਦੀ ਇਸ ਧੋਖਾਧੜੀ ਕਾਰਨ ਜਿਮਨੀ ਚੋਣਾਂ 'ਚ ਸਰਕਾਰੀ ਖਜ਼ਾਨੇ 'ਚੋਂ ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਹਨ, ਜੋ ਲੋਕਾਂ ਦੇ ਟੈਕਸ ਦਾ ਪੈਸਾ ਹੈ। ਮਾਨ ਨੇ ਸ਼ੀਤਲ ਅੰਗੁਰਾਲ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਸਾਡੇ ਨਾਲ ਪੰਗਾ ਨਾ ਲਵੇ। ਤੁਹਾਡੇ ਵਾਂਗ ਸਾਡੇ ਖਿਲਾਫ ਨਸ਼ਾ ਤਸਕਰੀ ਦਾ ਕੋਈ ਐਨਡੀਪੀਐਸ ਕੇਸ ਨਹੀਂ ਹੈ। ਮਾਨ ਨੇ ਕਿਹਾ ਕਿ ਬਹਿਸ ਕਰਨ ਦੀ ਧਮਕੀ ਕਿਸੇ ਹੋਰ ਨੂੰ ਦਿਓ, ਸਾਡੇ ਤੋਂ ਜਦੋਂ ਮਰਜ਼ੀ ਚਾਹੇ ਬਹਿਸ ਕਰ ਲਓ। ਉਹਨਾਂ ਨੇ ਕਿਹਾ ਕਿ ਪੰਜ ਤਰੀਕ ਦਾ ਇੰਤਜ਼ਾਰ ਕਿਉਂ ਕਰ ਰਹੇ ਹੋ, ਅੱਜ ਹੀ ਬਹਿਸ ਕਰ ਲਓ। ਸੀਐਮ bhagwant mann ਨੇ ਕਿਹਾ ਕਿ ਮੈਂ ਸ਼ੀਤਲ ਅੰਗੁਰਾਲ ਨੂੰ ਉਸ ਦੀਆਂ ਭ੍ਰਿਸ਼ਟ ਗਤੀਵਿਧੀਆਂ ਰੋਕਣ ਲਈ ਬਹੁਤ ਸਮਝਾਇਆ ਸੀ, ਪਰ ਉਹ ਨਹੀਂ ਮੰਨੇ। ਆਮ ਆਦਮੀ ਪਾਰਟੀ ਵਿੱਚ ਰਹਿੰਦਿਆਂ ਉਹਨਾਂ ਨੂੰ ਦੋ ਨੰਬਰ ਦੇ ਕੰਮ ਕਰਨ ਵਿੱਚ ਪਰੇਸ਼ਾਨੀ ਹੁੰਦੀ ਸੀ, ਇਸ ਲਈ ਉਹ ਭਾਜਪਾ ਵਿੱਚ ਸ਼ਾਮਿਲ ਹੋ ਗਿਆ ਹੈ, ਕਿਉਂਕਿ ਭਾਜਪਾ ਭ੍ਰਿਸ਼ਟਾਚਾਰ ਨੂੰ ਖੁੱਲ੍ਹਾ ਹੱਥ ਦਿੰਦੀ ਹੈ, ਪਰ ਅਸੀਂ ਉਸ ਨੂੰ ਉੱਥੇ ਵੀ ਭ੍ਰਿਸ਼ਟਾਚਾਰ ਨਹੀਂ ਕਰਨ ਦੇਵਾਂਗੇ। ਖਡੂਰ ਸਾਹਿਬ ਤੋਂ ਨਵੇਂ ਚੁਣੇ ਗਏ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ ਸਾਂਸਦ ਵਜੋਂ ਸਹੁੰ ਚੁੱਕਣ ਦੀ ਇਜਾਜ਼ਤ ਮਿਲ ਗਈ ਹੈ। ਉਹ ਪੰਜ ਜੁਲਾਈ ਨੂੰ ਸੰਸਦ ਭਵਨ ਵਿੱਚ ਸਹੁੰ ਚੁੱਕਣਗੇ। ਫਰੀਦਕੋਟ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਲੋਕ ਸਭਾ ਸਪੀਕਰ ਓਮ ਬਿਰਲਾ ਨਾਲ ਮੁਲਾਕਾਤ ਕਰਕੇ ਇਜਾਜ਼ਤ ਮੰਗੀ ਸੀ। ਅੰਮ੍ਰਿਤਪਾਲ ਸਿੰਘ ਓਮ ਬਿਰਲਾ ਦੇ ਕਮਰੇ ਵਿੱਚ ਸਹੁੰ ਚੁੱਕਣਗੇ। ਉਹ ਡਿਬਰੂਗੜ੍ਹ ਜੇਲ੍ਹ ਤੋਂ ਸਿੱਧੇ ਸੰਸਦ ਜਾਣਗੇ ਤੇ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਕਮਰੇ ਵਿੱਚ ਸਹੁੰ ਚੁੱਕਣਗੇ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਘਣਸ਼ਾਮ ਥੋਰੀ ਨੇ ਸੰਸਦ ਮੈਂਬਰ ਵੱਲੋਂ ਪ੍ਰਾਪਤ ਹੋਈ ਦਰਖਾਸਤ ਤੇ ਸਾਰੀ ਜਾਂਚ ਪ੍ਰਕਿਰਿਆ ਮੁਕੰਮਲ ਕਰਨ ਮਗਰੋਂ ਇਹ ਸਿਫਾਰਿਸ਼ ਕੀਤੀ ਸੀ। ਇਸ ਦੀਆਂ ਸ਼ਰਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਨੂੰ ਵੀ ਦੱਸ ਦਿੱਤੀਆਂ ਗਈਆਂ ਹਨ।
ਅੰਮ੍ਰਿਤਪਾਲ ਸਿੰਘ ਆਪਣੇ ਸਾਥੀਆਂ ਸਮੇਤ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ। ਜੇਲ੍ਹ ਵਿੱਚ ਰਹਿੰਦਿਆਂ ਉਹਨਾਂ ਨੇ ਖਡੂਰ ਸਾਹਿਬ ਸੀਟ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਸੀ ਅਤੇ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜੀਰਾ ਨੂੰ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਨਾਲ ਹਰਾਇਆ ਸੀ। ਇਸ ਬਾਰੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਕੁਝ ਪਰਮਿਸ਼ਨਾਂ ਦੀ ਜ਼ਰੂਰਤ ਹੁੰਦੀ ਹੈ, ਜੋ ਹੁਣ ਸਾਰੀਆਂ ਮਨਜ਼ੂਰੀਆਂ ਮਿਲ ਗਈਆਂ ਹਨ ਅਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਪੰਜ ਜੁਲਾਈ ਯਾਨੀ ਕੱਲ੍ਹ ਨੂੰ ਸਹੁੰ ਚੁੱਕਣਗੇ। ਪੰਜਾਬ ਦੀਆਂ ਔਰਤਾਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ ਮੁੱਖ ਮੰਤਰੀ bhagwant mann ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਿਲਣ ਵਾਲੀ ਗੱਲ ਤੇ ਮੋਹਰ ਲਗਾ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਨੇ ਪੰਜਾਬ ਦੀਆਂ ਔਰਤਾਂ ਨੂੰ ਪ੍ਰਤੀ ਮਹੀਨਾ ਇੱਕ ਹਜ਼ਾਰ ਰੁਪਏ ਦੇਣ ਦੀ ਤਿਆਰੀ ਕਰ ਲਈ ਹੈ, ਜੋ ਕਿ ਇਸ ਸਾਲ ਦੋ ਹਜ਼ਾਰ ਚੌਵੀ ਦੇ ਅੰਤ ਤੋਂ ਪਹਿਲਾਂ ਔਰਤਾਂ ਦੇ ਖਾਤਿਆਂ ਵਿੱਚ ਆ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਗਰੰਟੀ ਵਿੱਚ ਮੁਫਤ ਬਿਜਲੀ ਸੀ, ਜੋ ਪਹਿਲਾਂ ਹੀ ਪੂਰੀ ਕੀਤੀ ਜਾ ਚੁੱਕੀ ਹੈ। ਦੱਸ ਦਈਏ ਕਿ ਡਾਕਟਰ ਗੁਰਪ੍ਰੀਤ ਕੌਰ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਕਈ ਸਮੱਸਿਆਵਾਂ ਦਾ ਮੌਕੇ ਤੇ ਨਿਪਟਾਰਾ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਦੇ ਦਰਵਾਜ਼ੇ ਲੋਕਾਂ ਲਈ ਹਮੇਸ਼ਾ ਖੁੱਲ੍ਹੇ ਹਨ। ਜਲੰਧਰ ਦੀਆਂ ਜਿਮਨੀ ਚੋਣਾਂ ਦੌਰਾਨ ਲੋਕਾਂ ਨੇ ਉਹਨਾਂ ਦੇ ਪਰਿਵਾਰ ਨੂੰ ਜੋ ਪਿਆਰ ਦਿੱਤਾ ਹੈ, ਉਹ ਉਸ ਨੂੰ ਭੁੱਲ ਨਹੀਂ ਸਕਦੇ ਹਨ। ਉਹਨਾਂ ਕਿਹਾ ਕਿ ਮੁੱਖ ਮੰਤਰੀ bhagwant mann ਲੋਕਾਂ ਦੀ ਸੇਵਾ ਲਈ ਪੂਰੀ ਤਨਦੇਹੀ ਨਾਲ ਕੰਮ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਨਾ ਸਿਰਫ ਆਮ ਲੋਕਾਂ ਦੇ ਬਿਜਲੀ ਦੇ ਬਿੱਲ ਹੀ ਮੁਆਫ ਕੀਤੇ ਗਏ ਹਨ, ਸਗੋਂ ਲੋਕਾਂ ਨਾਲ ਕੀਤੇ ਹੋਰ ਵਾਅਦੇ ਵੀ ਪੂਰੇ ਕੀਤੇ ਗਏ ਹਨ। ਪੰਜਾਬ ਸਰਕਾਰ ਨੇ ਗੁੱਡ ਐਂਡ ਸਰਵਿਸ ਟੈਕਸ ਦੇ ਪਹਿਲਾਂ ਹੀ ਬਕਾਇਆ ਪਏ ਮਾਮਲਿਆਂ ਦੇ ਨਿਪਟਾਰੇ ਲਈ ਲਾਗੂ ਕੀਤੀ ਯਕਮੁਸ਼ਤ ਨਿਪਟਾਰਾ ਯੋਜਨਾ ਦੀ ਮਿਆਦ ਇੱਕ ਵਾਰ ਫਿਰ ਵਧਾ ਦਿੱਤੀ ਹੈ। ਹੁਣ ਲੋਕਾਂ ਹੁਣ ਲੋਕ ਸੋਲਾਂ ਅਗਸਤ ਤੱਕ ਇਸ ਦਾ ਲਾਭ ਲੈ ਸਕਣਗੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੱਡੀ ਖੁਸ਼ਖਬਰੀ ਸੁਣਾਉਂਦਿਆਂ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਨਵੰਬਰ ਦੋ ਹਜ਼ਾਰ ਤੇਈ 'ਚ ਓ ਟੀ ਐਸ ਥ੍ਰੀ ਲਾਂਚ ਕੀਤਾ ਸੀ, ਜਿਸ ਨੂੰ ਚੰਗਾ ਹੁੰਗਾਰਾ ਮਿਲ ਰਿਹਾ ਹੈ। ਸਕੀਮ ਵਿੱਚ ਸੱਤਰ ਹਜ਼ਾਰ ਤਿੰਨ ਸੌ ਤੇਰਾਂ ਯੋਗ ਬਿਨੈਕਾਰ ਸਨ, ਜਿਸ ਦੀ ਰਕਮ ਇੱਕ ਕਰੋੜ ਤੋਂ ਘੱਟ ਸੀ। ਇਹਨਾਂ ਵਿੱਚੋਂ ਪੰਜਾਹ ਹਜ਼ਾਰ ਸੱਤ ਸੌ ਚੁਹੱਤਰ ਲੋਕ ਅਜਿਹੇ ਸਨ ਜਿਨ੍ਹਾਂ ਦਾ ਬਕਾਇਆ ਇੱਕ ਲੱਖ ਰੁਪਏ ਤੱਕ ਦਾ ਸੀ, ਜੋ ਕਿ ਉਹਨਾਂ ਨੂੰ ਵਾਪਸ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਓ ਟੀ ਐਸ ਥ੍ਰੀ ਤੋਂ ਪੰਜਾਬ ਦੇ ਖਜ਼ਾਨੇ ਵਿੱਚ ਇੱਕ ਸੌ ਸੈਂਤੀ ਪੁਆਇੰਟ ਛਿਆਹਠ ਕਰੋੜ ਰੁਪਏ ਆਏ ਹਨ। ਇਹ ਉਹ ਮਾਮਲੇ ਹਨ ਜਿਨ੍ਹਾਂ ਤੋਂ ਵਿਭਾਗ ਨੂੰ ਰਿਕਵਰੀ ਨਹੀਂ ਹੋ ਰਹੀ ਸੀ। ਗਿਆਰਾਂ ਹਜ਼ਾਰ ਪੰਜ ਸੌ ਸਤਵੰਜਾ ਯੋਗ ਬਿਨੈਕਾਰਾਂ ਨੂੰ ਸਕੀਮ ਦਾ ਲਾਭ ਮਿਲੇਗਾ। ਹਾਲਾਂਕਿ ਸਰਕਾਰ ਨੂੰ ਪਹਿਲੀ ਅਤੇ ਦੂਜੀ ਓ ਟੀ ਐਸ ਸਕੀਮ ਤੋਂ ਤੇਰਾਂ ਕਰੋੜ ਰੁਪਏ ਦੀ ਕਮਾਈ ਹੋਈ ਸੀ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿੱਤ ਦਰਜ ਕਰਨ ਵਾਲੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕਣ ਨੂੰ ਲੈ ਕੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਲਈ ਕਾਨੂੰਨ ਮੁਤਾਬਿਕ ਇਜਾਜ਼ਤ ਦਿੱਤੀ ਜਾ ਸਕਦੀ ਹੈ, ਪਰ ਕਾਨੂੰਨ ਦੀ ਖਿਲਾਫਤ ਕਰਨ ਵਾਲੇ ਸ਼ਖਸ ਨੂੰ ਜੇਲ੍ਹ ਤੋਂ ਰਿਹਾਅ ਕਰਨ ਦੇ ਉਹ ਖਿਲਾਫ ਹਨ। ਉਹਨਾਂ ਨੇ ਕਿਹਾ ਕਿ ਕਾਨੂੰਨ ਸਾਰਿਆਂ ਲਈ ਇੱਕ ਹੈ। ਜਿਹੜੇ ਲੋਕ ਗੰਭੀਰ ਕ੍ਰਾਈਮ ਵਿੱਚ ਸ਼ਾਮਿਲ ਹਨ, ਉਹਨਾਂ ਨੂੰ ਜੇਲ੍ਹ 'ਚੋਂ ਰਿਹਾਅ ਨਹੀਂ ਕੀਤਾ ਜਾਣਾ ਚਾਹੀਦਾ। ਇੱਥੇ ਇਹ ਖਾਸ ਤੌਰ 'ਤੇ ਦੱਸਣਯੋਗ ਹੈ ਕਿ ਸਪੀਕਰ ਓਮ ਬਿਰਲਾ ਨੇ ਅੰਮ੍ਰਿਤਪਾਲ ਸਿੰਘ ਨੂੰ ਮੈਂਬਰ ਪਾਰਲੀਮੈਂਟ ਦੇ ਅਹੁਦੇ 'ਤੇ ਸਹੁੰ ਚੁੱਕਣ ਦੀ ਮਨਜ਼ੂਰੀ ਦਿੱਤੀ ਹੈ। ਇਸ ਦੀ ਜਾਣਕਾਰੀ ਬਕਾਇਦਾ ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਖਾਲਸਾ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਪੰਜ ਜੁਲਾਈ ਯਾਨੀ ਕੱਲ੍ਹ ਨੂੰ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾ ਸਕਦੀ ਹੈ। ਪੰਜਾਬ ਵਿੱਚ ਮਾਨਸੂਨ ਆ ਗਿਆ ਹੈ। ਮੌਸਮ ਵਿਭਾਗ ਨੇ ਸੂਬੇ ਦੇ ਅੱਠ ਜ਼ਿਲ੍ਹਿਆਂ ਵਿੱਚ ਮੀਂਹ ਲਈ ਯੈਲੋ ਅਲਰਟ ਜਾਰੀ ਕੀਤਾ ਹੈ ਅਤੇ ਚਾਰ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਵਿਭਾਗ ਨੇ ਤਹਿਸੀਲ ਪੱਧਰ 'ਤੇ ਅਲਰਟ ਜਾਰੀ ਕੀਤਾ ਹੈ ਅਤੇ ਅਗਲੇ ਤਿੰਨ ਦਿਨਾਂ ਤੱਕ ਵੀ ਮੀਂਹ ਪੈਣ ਦੀ ਸੰਭਾਵਨਾ ਹੈ। ਵਿਭਾਗ ਨੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਵਿੱਚ ਮੀਂਹ ਲਈ ਯੈਲੋ ਅਲਰਟ ਜਾਰੀ ਕੀਤਾ ਹੈ। ਇੱਥੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ, ਜਦਕਿ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਤਹਿਸੀਲ ਪੱਧਰ 'ਤੇ ਸਵੇਰੇ। ਇਸੇ ਤਰ੍ਹਾਂ ਪਟਿਆਲਾ, ਰਾਜਪੁਰਾ, ਡੇਰਾਬੱਸੀ, ਫਤਿਹਗੜ੍ਹ ਸਾਹਿਬ, ਮੋਹਾਲੀ, ਬੱਸੀ ਪਠਾਣਾ, ਫਗਵਾੜਾ, ਜਲੰਧਰ ਦੋ, ਬਲਾਚੌਰ, ਨਵਾਂ ਸ਼ਹਿਰ, ਅਨੰਦਪੁਰ ਸਾਹਿਬ, ਗੜ੍ਹਸ਼ੰਕਰ, ਨੰਗਲ, ਹੁਸ਼ਿਆਰਪੁਰ, ਬਾਬਾ ਬਕਾਲਾ, ਬਟਾਲਾ, ਭੁਲੱਥ, ਦਸੂਹਾ, ਮੁਕੇਰੀਆ ਅਤੇ ਗੁਰਦਾਸਪੁਰ ਵਿੱਚ ਹਲਕੀ ਬਾਰਿਸ਼ ਦੀ ਸੰਭਾਵਨਾ ਹੈ। ਮਾਨਸੂਨ ਪੰਜਾਬ ਵਿੱਚ ਪਹੁੰਚ ਗਿਆ ਹੈ, ਪਰ ਹੁਣ ਤੱਕ ਉਮੀਦ ਮੁਤਾਬਿਕ ਮੀਂਹ ਨਹੀਂ ਪੈ ਰਿਹਾ। ਇਸ ਕਾਰਨ ਗਰਮੀ ਤੇ ਨਮੀ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਜਾਰੀ ਮੁਹਿੰਮ ਦੌਰਾਨ ਥਾਣਾ ਡਿਵੀਜ਼ਨ ਨੰਬਰ ਪੰਜ ਲੁਧਿਆਣਾ ਵਿਖੇ ਤਾਇਨਾਤ ਸਹਾਇਕ ਸਬ ਇੰਸਪੈਕਟਰ ਚਰਨਜੀਤ ਸਿੰਘ ਵਿਰੁੱਧ ਦੋ ਲੱਖ ਸੱਤਰ ਹਜ਼ਾਰ ਰੁਪਏ ਰਿਸ਼ਵਤ ਮੰਗਣ ਅਤੇ ਹਾਸਲ ਕਰਨ ਦੇ ਦੋਸ਼ ਹੇਠ ਭ੍ਰਿਸ਼ਟਾਚਾਰ ਦਾ ਮੁਕੱਦਮਾ ਦਰਜ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਕਤ ਪੁਲਿਸ ਮੁਲਾਜ਼ਮ ਵਿਰੁੱਧ ਇਹ ਕੇਸ ਲੁਧਿਆਣਾ ਬੱਸ ਸਟੈਂਡ ਨੇੜੇ ਜਵਾਹਰ ਨਗਰ ਕੈਂਪ ਵਿਖੇ ਸਥਿਤ ਤਾਜ ਹੋਟਲ ਦੇ ਮਾਲਕ ਕਮਲਜੀਤ ਹੋਜਾ ਵੱਲੋਂ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਉੱਪਰ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ 'ਤੇ ਦਰਜ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਦੋਸ਼ ਲਾਇਆ ਕਿ ਉਕਤ ਏਐਸਆਈ ਉਸ ਦੇ ਪਰਿਵਾਰਕ ਮੈਂਬਰ ਵਿਰੁੱਧ ਡਿਵੀਜ਼ਨ ਨੰਬਰ ਪੰਜ ਥਾਣੇ ਵਿੱਚ ਦਰਜ ਇੱਕ ਕੇਸ ਵਿੱਚ ਆਈਪੀਸੀ ਦੀ ਧਾਰਾ ਤਿੰਨ ਸੌ ਸੱਤ, ਤਿੰਨ ਸੌ ਉਨਾਸੀ ਵੀ ਜੋੜਨ ਦੀਆਂ ਧਮਕੀਆਂ ਦੇ ਕੇ ਉਸ ਤੋਂ ਪਹਿਲਾਂ ਹੀ ਦੋ ਲੱਖ ਸੱਤਰ ਹਜ਼ਾਰ ਰੁਪਏ ਰਿਸ਼ਵਤ ਵਜੋਂ ਵਸੂਲ ਚੁੱਕਿਆ ਹੈ ਅਤੇ ਹੁਣ ਹੋਰ ਰਿਸ਼ਵਤ ਦੀ ਮੰਗ ਕਰ ਰਿਹਾ ਹੈ। ਅਤੇ ਇਸ ਸ਼ਿਕਾਇਤ ਦੀ ਪੜਤਾਲ ਦੌਰਾਨ ਸ਼ਿਕਾਇਤਕਰਤਾ ਵੱਲੋਂ ਲਾਏ ਗਏ ਦੋਸ਼ ਸਹੀ ਪਾਏ ਗਏ, ਜਿਸ ਸੰਬੰਧੀ ਸ਼ਿਕਾਇਤਕਰਤਾ ਨੇ ਸਬੂਤ ਵਜੋਂ ਏਐਸਆਈ ਚਰਨਜੀਤ ਸਿੰਘ ਅਤੇ ਉਸ ਦਰਮਿਆਨ ਹੋਈ ਗੱਲਬਾਤ ਦੀ ਰਿਕਾਰਡਿੰਗ ਵੀ ਪੇਸ਼ ਕੀਤੀ ਅਤੇ ਜਿਸ ਤੋਂ ਬਾਅਦ ਉਕਤ ਏਐਸਆਈ ਚਰਨਜੀਤ ਸਿੰਘ ਖਿਲਾਫ ਵਿਜੀਲੈਂਸ ਬਿਊਰੋ ਦੇ ਥਾਣਾ ਲੁਧਿਆਣਾ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਲਈ ਯਤਨ ਕੀਤੇ ਜਾ ਰਹੇ ਹਨ, ਕਿਉਂਕਿ ਉਹ ਵਾਰ-ਵਾਰ ਨੋਟਿਸ ਜਾਰੀ ਕਰਨ ਦੇ ਬਾਵਜੂਦ ਵੀ ਜਾਂਚ ਵਿੱਚ ਸ਼ਾਮਿਲ ਨਹੀਂ ਹੋਇਆ ਅਤੇ ਆਪਣੀ ਡਿਊਟੀ ਤੋਂ ਵੀ ਗੈਰ ਹਾਜ਼ਰ ਚੱਲ ਰਿਹਾ ਹੈ।
ਓਏ ਸ਼ੀਤਲ ਸਿਆਂ, ਓਏ ਹਜੇ ਤੇਰੇ ਮੈਨੂੰ ਲੱਗਦਾ ਝਾੜੂ ਵਾਲੇ ਪੋਸਟਰ ਵੀ ਲੱਗੇ ਪਏ ਹੋਣੇ, ਓਏ ਹਜੇ ਇੱਥੇ ਕਿਤੇ ਲੱਗੇ ਪਏ ਹੋਣੇ ਹਜੇ। ਓਏ ਉਹ ਉਹ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਹਜੇ ਉਹਨਾਂ ਦਾ ਰੰਗ ਜਾਂ ਫਿੱਟ ਲੈਣ ਦਿੰਦਾ, ਹੁਣ ਫੁੱਲ ਵਾਲੇ ਲਾ ਲੇ।
ਸੋ ਮੇਰੇ ਨਾਲ ਨਾ ਪੰਗਾ ਲਿਓ, ਮੈਂ ਇਹਨੂੰ ਕਹਿਣਾ ਵੱਡੇ ਇਨਕਲਾਬੀ ਆ ਗਏ, ਤਿਆਗ ਕਰਨੇ ਪੈਂਦੇ ਆ ਲੋਕਾਂ ਦੇ ਦਿਲਾਂ 'ਚ ਵਸਣ ਵਾਸਤੇ। ਤੁਹਾਡੇ ਵਾਂਗੂ ਅਸੀਂ ਤੁਹਾਡੇ ਵਾਂਗੂ ਅਸੀਂ ਨਸ਼ਿਆਂ ਨਸ਼ਿਆਂ ਦੇ ਐਨਡੀਪੀਐਸ ਦੇ ਕੇਸ ਪਏ ਨੇ, ਨਸ਼ੇ ਵਿਕਾਉਣ 'ਚ, ਲਾਟਰੀਆਂ 'ਚ, ਮੈਂ ਬਥੇਰਾ ਕਿਹਾ ਓਏ ਨਾ। ਹੁਣ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਕਿ ਮੈਨੂੰ ਫਲਾਣੇ ਨੇ ਕਿਹਾ ਸੀ, ਫਲਾਣੇ ਦੀ ਘਰ ਵਾਲੀ ਫਲਾਣੇ ਨੂੰ ਐ। ਕਮਾਲ ਹੈ ਯਾਰ। ਅਸੀਂ ਮੈਂ ਪੈਸੇ ਕਮਾਉਣੇ ਹੁੰਦੇ ਬਾਬੇ, ਮੈਂ ਅੱਜ ਤੋਂ ਵੀਹ ਸਾਲ ਪਹਿਲਾਂ ਪੱਚੀ ਲੱਖ ਰੁਪਇਆ ਇੱਕ ਪ੍ਰੋਗਰਾਮ ਦਾ ਲੈਂਦਾ ਸੀ। ਮੈਂ ਪੈਸੇ ਕਮਾਉਣੇ ਹੁੰਦੇ ਮੈਂ ਕਮਾ ਲੈਂਦਾ ਬਥੇਰੇ। ਮੈਂ ਇੱਥੋਂ ਇੱਥੋਂ ਲੋਕਾਂ 'ਚੋਂ ਪੈਸੇ ਕਮਾਊਂਗਾ? ਹਰੇਕ ਨੂੰ ਆਪਦੇ ਵਰਗਾ ਨਹੀਂ ਸਮਝੀਦਾ ਹੁੰਦਾ। ਸ਼ੀਤਲ ਸਿਆਂ, ਗੱਲ ਯਾਦ ਕਰ ਲੈ ਮੇਰੀ ਅੱਜ। ਬਹੁਤੇ ਜਿਹੜੇ ਤੂੰ ਕਰਨੇ ਆ ਤੂੰ ਕਰ, ਜਿਹੜੇ ਤੂੰ ਕਰਨੇ ਆ ਫੇਸਬੁੱਕ ਤੇ ਪਤਾ ਨਹੀਂ ਕਿਤੇ, ਮੈਂ ਕਰ ਦੂੰਗਾ, ਮੈਂ ਪੰਜ ਤਰੀਕ ਨੂੰ। ਪੰਜ ਤਰੀਕ ਨੂੰ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ। ਚਲ ਮੇਰਾ ਵੀ ਚੈਲੰਜ ਹੈ, ਤੂੰ ਪੰਜ ਤਰੀਕ ਦੀ ਵੇਟ ਕਿਉਂ ਕਰਦਾ? ਪੰਜ ਤਰੀਕ ਦੀ ਵੇਟ ਕਿਉਂ ਕਰਦਾ? ਕੱਲ ਨੂੰ ਕਰ, ਕੱਲ ਨੂੰ ਕਰ, ਹੁਣੀ ਕਰ, ਅੱਜ ਸ਼ਾਮ ਨੂੰ ਕਰ। ਕਮਾਲ ਹੈ ਯਾਰ, ਕਿਸੇ ਤੇ ਵੀ ਐ ਇਲਜ਼ਾਮ ਲਾ ਦਿੰਦੇ ਹੋ ਯਾਰ। ਕੇਜਰੀਵਾਲ ਤੇ ਇਲਜ਼ਾਮ ਲਾਤਾ, ਫਲਾਨੇ ਬੰਦੇ ਨੇ ਕਿਹਾ ਸੀ, ਕੇਜਰੀਵਾਲ ਨੇ ਐ ਕਿਹਾ, ਉਹਨੂੰ ਐਨੇ ਪੈਸੇ ਦੇ ਦੇ। ਕੇਜਰੀਵਾਲ ਦੇ ਵਿੱਚ ਨਾਮੋ ਨਿਸ਼ਾਨ ਨਹੀਂ, ਉਹ ਚੱਕ ਕੇ ਜੇਲ੍ਹ 'ਚ ਮਾਰਿਆ। ਹੁਣ ਫਿਰ ਆਪ ਆਪ ਨੂੰ ਜੇਲ੍ਹ ਦਿਖਦੀ ਹੈ ਨਾ। ਇਹਨੇ ਪਤਾ ਪੰਜ ਤਰੀਕ ਕਿਉਂ ਕਹੀ ਹੈ? ਇਹਨੂੰ ਆਇਆ ਪੰਜ ਤਰੀਕ ਤੱਕ ਡਰ ਕੇ ਮੇਰੇ ਨਾਲ ਗੱਲ ਕਰ ਲੈਣਗੇ ਵੀ ਐਂ ਕਰ ਤੈਨੂੰ ਛੱਡ ਆ। ਮੈਂ ਨਹੀਂ ਛੱਡਦਾ, ਤੂੰ ਲਾ ਇਲਜ਼ਾਮ ਜਿਹੜੇ ਲਾਉਣੇ ਤੂੰ। ਭਗਤ ਸਿੰਘ ਨਾਲੋਂ ਦੁੱਗਣੀ ਤੋਂ ਜ਼ਿਆਦਾ ਉਮਰ ਜਿਵੇਂ ਬੈਠਾ, ਭਗਤ ਸਿੰਘ ਨਾਲੋਂ ਦੁੱਗਣੀ ਤੋਂ ਜ਼ਿਆਦਾ ਉਮਰ ਜਿਵੇਂ ਬੈਠਾ। ਅੱਜ ਕੱਲ ਮਰਦਾ, ਅੱਜ ਮਰ ਜੂੰਗਾ ਮੈਂ, ਪਰ ਇਸ ਤਾਂ ਤੇਰੇ ਵਰਗੇ ਇਹੋ ਜਿਹੇ ਗਦਾਰਾਂ ਦਾ, ਲੋਕਾਂ ਦੇ ਧੋਖੇਬਾਜ਼ਾਂ ਦਾ ਮੈਂ ਕੋਈ ਲਿਹਾਜ਼ ਨਹੀਂ ਕਰਨਾ। ਦੇਖ ਲਈ ਹੁੰਦਾ ਕੀ ਆ ਹੁਣ ਫਿਰ। ਗੱਲ ਹੈ ਯਾਰ ਕੋਈ ਇੱਥੇ ਗਲੀਆਂ 'ਚ ਫੇਰ ਫਿਰ ਲਾਤੇ ਯਾਰ ਅਸਤੀਫਾ ਦੇ ਕੇ। ਹੁਣ ਮੈਨੂੰ ਪਾਓ ਜੀ, ਹੁਣ ਮੈਨੂੰ ਇਧਰੋਂ ਪਾਓ ਜੀ, ਕਿਉਂ ਪਾਓ ਜੀ? ਜ਼ਮਾਨਤਾਂ ਜ਼ਬਤ ਕਰਾਓ ਇਹਨਾਂ ਦੀਆਂ, ਜ਼ਮਾਨਤਾਂ ਜ਼ਬਤ ਕਰਾਓ ਇਹਨਾਂ ਦੀਆਂ। ਜਦੋਂ ਰਿੰਕੂ ਨੂੰ ਟਿਕਟ ਦੇਣ ਲੱਗੇ, ਸ਼ੀਤਲ ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾਊਂ। ਅਸੀਂ ਕਿਹਾ ਨਕਲੀ ਤਾਂ ਨਹੀਂ ਹੈਗੀ, ਖਾ ਲਾ। ਕਹੋ, ਪੁੱਛੋ ਇਹਨੂੰ, ਆ ਮੀਡੀਆ ਨੂੰ ਕਹੋ ਕਿ ਕਿਹਾ ਨਹੀਂ ਸੀ ਜਿਹਦੇ ਟਿਕਟ ਅਨਾਉਂਸ ਕਰਨ ਆਏ ਸੀ, ਕਹਿੰਦਾ ਮੈਂ ਜ਼ਹਿਰ ਦੀ ਗੋਲੀ ਖਾਊਂ ਜੇ ਰਿੰਕੂ ਨੂੰ ਟਿਕਟ ਦੇਤੀ। ਅਸੀਂ ਕਿਹਾ ਪਾਰਟੀ ਦਾ ਡਿਸੀਜਨ ਹੈ, ਤੂੰ ਖਾ ਲਾ, ਤੂੰ ਤਾਂ ਐਮਐਲਏ, ਤੈਂ ਕੀ ਲੈਣਾ? ਤੇ ਜਦੋਂ ਰਿੰਕੂ ਨੇ, ਹੁਣ ਰਿੰਕੂ ਨਾਲ ਮੋਟਰਸਾਈਕਲ ਤੇ ਬੈਠਾ ਜਾਂਦਾ ਸੀ, ਉਹ ਜ਼ਹਿਰ ਦੀ ਗੋਲੀ ਪਤਾ ਨਹੀਂ ਕਿੱਥੇ ਗਈ। ਮੈਥੋਂ ਬਾਹਲੇ ਭੇਤ ਨਾ ਖੁਲ੍ਹਾਓ ਤਾਂ ਚੰਗਾ ਹੀ ਹੈ। ਸਾਰਾ ਕੁਝ ਮੇਰੇ ਕੋਲੇ ਸ਼ਿਕਾਇਤਾਂ ਆਉਂਦੀਆਂ। ਮੈਂ ਰਿੰਕੂ ਨੂੰ ਇਹਨੂੰ ਕਹਿੰਦਾ, ਓਏ ਸ਼ੀਤਲ, ਓਏ ਓਏ ਸੁਧਰ ਜਾ ਓਏ, ਤੇਰੀਆਂ ਸ਼ਿਕਾਇਤਾਂ ਆਈ ਜਾਂਦੀਆਂ, ਓਏ ਸੁਧਰ ਜਾ ਓਏ, ਨਾ ਕਰ। ਕਹਿੰਦਾ ਤੁਹਾਨੂੰ ਤਾਂ ਪਤਾ ਹੀ ਨਹੀਂ ਰਾਜਨੀਤੀ ਦਾ। ਮੈਂ ਕਿਹਾ ਚੱਲ ਫਿਰ ਤੂੰ ਕਰ ਲੈ ਜਿਹੜੀ ਕਰਨੀ ਹੈ। ਇਹ ਤਾਂ ਅਸਤੀਫਾ ਦੇ ਕੇ ਵੀ ਮੁੱਕਰ ਗਿਆ ਸੀ, ਕਹਿੰਦਾ ਹੁਣ ਮੇਰਾ ਮਨ ਬਦਲ ਗਿਆ, ਮੈਂ ਸੇਵਾ ਕਰੂੰਗਾ। ਅਸੀਂ ਕਿਹਾ ਹੁਣ ਮਨ ਬਦਲ ਗਿਆ ਨਹੀਂ, ਹੁਣ ਮਾਨ ਬਦਲ ਗਿਆ।
ਕਮਾਲ ਹੈ ਯਾਰ, ਕਦੇ ਕਦੇ ਮੈਂ ਅਸਤੀਫਾ ਦੇਤਾ, ਕਦੇ ਮੈਂ ਅਸਤੀਫਾ ਦਿੱਤਾ ਨਹੀਂ, ਕਦੇ ਮੇਰਾ ਅਸਤੀਫਾ ਮੋੜ ਦੋ, ਹੁਣ ਮੇਰਾ ਅਸਤੀਫਾ ਲੈ ਲਓ। ਲੋਕਾਂ ਨੂੰ ਕੀ ਸਮਝਿਆ ਯਾਰ ਤੁਸੀਂ? ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਭਾਈ ਲੋਕਤੰਤਰ ਦਾ ਮਜ਼ਾਕ ਉਡਾਉਣ ਵਾਲਿਆਂ ਨੂੰ ਖੂੰਜੇ ਲਾਓ, ਦੁਬਾਰਾ ਜ਼ਿੰਦਗੀ 'ਚ ਪਰਚਾ ਨਾ ਭਰੇ ਬੰਦਾ ਇਹ ਯਾਰ। ਇਹਨੇ ਲੋਕਾਂ ਦਾ ਧੋਖਾ ਕੀਤਾ ਲੋਕਾਂ ਨਾਲ।
ਚੀਫ ਮਿਨਿਸਟਰ ਦੀ ਮਰਜ਼ੀ ਤੋਂ ਬਿਨਾਂ ਕੋਈ ਪੱਤਾ ਨਹੀਂ ਹਿਲ ਸਕਦਾ। ਬਟ ਅੱਜ ਤੁਹਾਡਾ ਪੁਰਾਣਾ ਸਾਥੀ ਸੀਤਲ ਅੰਗੁਰਾਲ ਨੇ ਜਿਹੜੇ ਚਾਰਜੇਸ bhagwant mann ਜੀ ਤੁਹਾਡੇ ਇਮੀਡੀਏਟ ਪਰਿਵਾਰ ਤੇ ਲਗਾਏ, ਪੰਜ ਤਰੀਕ ਤੱਕ ਤੁਹਾਨੂੰ ਲਾਸਟ ਡੇਟ ਦਿੱਤੀ ਹੈ। ਮੈਨੂੰ ਯਾਦ ਹੈ ਐਗਰੀਕਲਚਰ ਯੂਨੀਵਰਸਿਟੀ ਵਿੱਚ ਤੁਸੀਂ ਸਿਆਸੀ ਪਾਰਟੀਆਂ ਦੇ ਲੀਡਰਾਂ ਦੀਆਂ ਕੁਰਸੀਆਂ ਲਵਾਈਆਂ ਸੀ ਤੇ ਇਹ ਗੱਲ ਕਹੀ ਸੀ ਕਿ ਇਕੱਲਾ ਮੈਂ ਹੀ ਪਹੁੰਚਿਆ, ਹੋਰ ਕੋਈ ਕੁਰਸੀ ਤੇ ਬੈਠਣ ਨਹੀਂ ਆਇਆ। ਹੁਣ ਮੈਂ ਤੁਹਾਨੂੰ ਓਪਨ ਚੈਲੰਜ ਕਰਨਾ, ਜੇ ਸਹੀ ਮਾਇਨੇ 'ਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ, ਤੁਸੀਂ ਪਰਮਾਤਮਾ ਦਾ ਨਾਮ ਬੜੀ ਵਾਰ ਲਿਆ। ਅੱਜ ਤੋਂ ਤਿੰਨ ਦਿਨ ਪਹਿਲੇ ਹੀ ਜਦੋਂ ਚੰਡੀਗੜ੍ਹ ਦੇ ਸਪੈਲਿੰਗ ਤੁਸੀਂ ਪੰਜਾਬੀ ਵਿੱਚ ਸਪੈਲ ਕਰ ਰਹੇ ਸੀ, ਜਿੱਥੇ ਬਿਹਾਰੀ ਦੀ ਜਗ੍ਹਾ ਸਿਹਾਰੀ ਲਾ ਦਿੱਤਾ ਸੀ, ਆਪਣੀ ਅਕਲ ਦਾ ਮੁਜ਼ਾਹਰਾ ਤੁਸੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਸੀ, ਉੱਥੇ ਹੀ ਤੁਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕੀਤੀ ਸੀ। ਤੇ ਮੈਂ ਤੁਹਾਨੂੰ ਕਹਿੰਦਾ ਉਸੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਜੇ ਸਹੀ ਮਾਇਨੇ ਤੁਸੀਂ ਇਮਾਨਦਾਰ ਹੋ, ਤੁਹਾਡੇ ਪਰਿਵਾਰ ਤੇ ਉਹਨੇ ਇਹ ਚਾਰਜ ਲਗਾਇਆ ਕਿ ਤਿੰਨ ਕਰੋੜ ਰੁਪਏ ਮਹੀਨੇ ਦੀ ਵਸੂਲੀ ਤੁਹਾਡਾ ਪਰਿਵਾਰ ਕਰਦਾ, ਜਿਹੜੀ ਛੱਤੀ ਕਰੋੜ ਰੁਪਏ ਸਾਲ ਦੀ ਬਣਦੀ। ਮੈਨੂੰ ਤੇ ਕਈ ਬੰਦਿਆਂ ਨੇ ਇਹ ਵੀ ਗੱਲ ਕਹੀ, ਬਾਜਵਾ ਸਾਹਿਬ ਸਾਨੂੰ ਤੇ ਐਂ ਲੱਗਦਾ ਕਿ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਉਹ ਬੰਦ ਕਰਕੇ ਹੁਣ ਦੀਪ ਨਗਰ ਦੇ ਵਿੱਚ ਨਵਾਂ ਟੋਲ ਪਲਾਜ਼ਾ ਲਗਾ ਦਿੱਤਾ। ਇਹ ਟੋਲ ਦੀ ਕਲੈਕਸ਼ਨ ਉਹਨੇ ਇੱਥੇ ਸ਼ੁਰੂ ਕਰ ਲਈ ਹੈ। ਤੇ ਇਹ ਵੀ ਮੈਨੂੰ ਕਿਸੇ ਨੇ ਕਿਹਾ ਜਾਣਕਾਰੀ ਵਾਸਤੇ ਕਿ ਉਹ ਨਹੀਂ ਚਾਹੁੰਦੇ ਕਿ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਬਹੁਤ ਦੂਰ ਆ ਕੇ ਕੋਈ ਟੈਕਸ ਦੀ ਕਲੈਕਸ਼ਨ ਚੰਡੀਗੜ੍ਹ ਕਰਵਾਉਣੀ ਪਏ। ਇੱਕ ਸੈਂਟਰ ਦੋਨੋਂ ਦਰਿਆਵਾਂ ਦੇ ਵਿੱਚ, ਰਾਵੀ ਤੇ ਬਿਆਸ ਦਰਿਆ ਦੇ ਵਿੱਚ, ਇੱਥੇ ਨੇੜੇ ਹੀ ਕਰ ਦਿੱਤਾ ਕਿ ਬਹੁਤਾ ਕਿਸੇ ਨੂੰ ਕਸ਼ਟ ਨਾ ਚੁੱਕਣਾ ਪਏ। ਮੈਂ ਤੇ ਸੀਤਲ ਅੰਗੁਰਾਲ ਦੀ ਗੱਲ ਨੂੰ ਇੱਕ ਵਾਰ ਫੇਰ ਦੁਹਰਾ ਰਿਹਾ, bhagwant mann ਜੀ ਜੇ ਇਮਾਨਦਾਰ ਹੋ ਤੁਸੀਂ ਤੇ ਤੁਸੀਂ ਖੁਦ ਐਗਜ਼ਾਮਪਲ ਸੈੱਟ ਕਰੋ। ਤੁਸੀਂ ਇਹਦੇ ਜਿਹੜੇ ਲਗਾਏ ਹੋਏ ਗੰਭੀਰ ਚਾਰਜੇਸ ਆਫ ਕਰਪਸ਼ਨ ਨੇ ਤੁਹਾਡੀ ਇਮੀਡੀਏਟ ਫੈਮਿਲੀ ਤੇ, ਤੁਸੀਂ ਇਨਵੈਸਟੀਗੇਸ਼ਨ ਖੁਦ ਸੈਂਟਰ ਦੀ ਕਿਸੇ ਏਜੰਸੀ ਨੂੰ ਦਿਓ, ਕਿਉਂਕਿ ਤੁਹਾਡੀ ਕੋਈ ਏਜੰਸੀ ਤਾਂ ਤੁਸੀਂ ਹੋਮ ਮਿਨਿਸਟਰ ਵੀ ਹੋ, ਚੀਫ ਮਿਨਿਸਟਰ ਹੋ, ਪੰਜਾਬ ਦੀ ਕੋਈ ਏਜੰਸੀ ਤੁਹਾਨੂੰ ਇਨਵੈਸਟੀਗੇਟ ਨਹੀਂ ਕਰ ਸਕਦੀ। ਜੇ ਤੁਸੀਂ ਇਮਾਨਦਾਰ ਹੋ ਤੁਹਾਨੂੰ ਕਿਸੇ ਤੇ ਡਰ ਨਹੀਂ ਚਾਹੀਦਾ।
ਤੁਸੀਂ ਤੇ ਆਪ ਕਹਿੰਦੇ ਹੋ ਸਾਨੂੰ ਸੈਂਟਰ ਏਜੰਸੀਆਂ ਤੋਂ ਡਰ ਨਹੀਂ ਕਿਸੇ ਤੋਂ ਲੱਗਦਾ, ਅਸੀਂ ਸਾਫ਼ ਸੁਥਰੇ ਆ। ਆਓ ਫਿਰ ਮੈਂ ਤੁਹਾਨੂੰ ਪੇਸ਼ਕਸ਼ ਕਰੂੰਗਾ ਕਿ ਪੰਜ ਤਰੀਕ ਵਾਲੇ ਦਿਨ ਕੋਈ ਜਲੰਧਰ ਵਿੱਚ ਖੁੱਲੀ ਜਗ੍ਹਾ ਚੁਣੋ, ਸਾਰੀ ਆਪੋਜੀਸ਼ਨ ਦੇ ਲੀਡਰ ਸੱਦੋ, ਅਸੀਂ ਐਜ਼ ਜੱਜਸ ਬੈਠਨੇ ਆ। ਅੰਗੁਰਾਲ ਲਾਏਗਾ ਚਾਰਜੇਸ, ਤੁਸੀਂ ਉਹਨਾਂ ਚਾਰਜੇਸ ਨੂੰ ਓਪਨਲੀ ਰਿਬਟ ਕਰੋ ਤੇ ਤੁਸੀਂ ਇਹ ਇਨਕੁਆਰੀ ਜਾਂ ਤੇ Honourable Chief Justice of Punjab ਨੂੰ ਬੇਨਤੀ ਕਰੋ ਕਿ ਸਿਟਿੰਗ ਜੱਜ ਕੋਈ, ਕਿਉਂਕਿ ਚੀਫ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਇਮੀਡੀਏਟ ਫੈਮਿਲੀ ਤੇ ਸੀਐਮਓ ਤੇ ਡਾਇਰੈਕਟ ਚਾਰਜੇਸ। ਅਸੀਂ ਚਾਹਾਂਗੇ ਇਹਦੀ ਇਨਵੈਸਟੀਗੇਸ਼ਨ ਜਾਂ ਕੋਈ ਸਿਟਿੰਗ ਹਾਈ ਕੋਰਟ ਦਾ ਜੱਜ ਟਾਈਮ ਬਾਉਂਡ ਕਰੇ। ਜੇ ਤੁਹਾਨੂੰ ਚੀਫ ਜਸਟਿਸ ਨਹੀਂ ਮਨਜ਼ੂਰ ਕਰਦੇ ਕੋਈ ਜੱਜ ਦੇਣ ਨੂੰ, ਤੇ ਕਿਰਪਾ ਕਰਕੇ ਸੈਂਟਰਲ ਏਜੰਸੀਆਂ ਨੂੰ ਘੱਲਿਆ ਜਾਏ ਸੋ that ਇਹਦੀ ਇਨਵੈਸਟੀਗੇਸ਼ਨ ਹੋ ਸਕੇ। ਐਂਡ ਇਹਦੇ ਵਿੱਚ ਚਾਰਜੇਸ ਨਿਰੇ ਪੈਸੇ ਲੈਣ ਦੇ ਨਹੀਂ ਨੇ। ਕਾਰਪੋਰੇਸ਼ਨ ਦਾ ਰੇਟ ਦੱਸਿਆ ਉਹਨਾਂ ਨੇ ਕਿ ਤੁਹਾਡਾ ਇੱਕ ਇੱਥੋਂ ਦਾ ਐਮਐਲਏ, ਇੱਕ ਪੁਰਾਣਾ ਸਾਥੀ ਅੰਗੁਰਾਲ ਸਾਹਿਬ ਦਾ, ਮੈਨੂੰ ਇਹ ਵੀ ਯਾਦ ਹੈ ਕਿਉਂਕਿ ਮੈਂ ਲੀਡਰ ਆਫ the opposition ਆ, ਮੈਂ ਉਹ ਰਮਨ ਅਰੋੜੇ ਨੂੰ ਤੇ ਇਹਨਾਂ ਦੋਨਾਂ ਨੂੰ ਇੱਕੋ ਜਿਹੇ ਬਿਲਕੁਲ ਹੀ, ਜਿਸ ਤਰ੍ਹਾਂ ਜੋੜਵੇ ਭਾਈ ਹੁੰਦੇ ਨੇ, ਕੱਪੜੇ ਵੀ ਇੱਕੋ ਜਿਹੇ, ਜੈਕਟ ਵੀ ਇੱਕੋ ਜਿਹੇ ਰੰਗਾਂ ਦੀ, ਬੜਾ ਚਿਰ ਕਿਉਂਕਿ ਸਾਂਝ ਸੀ ਹਰ ਗੱਲ 'ਚ। ਉਹਨਾਂ ਨੂੰ ਤੇ ਇੱਕ ਇੱਕ ਗੱਲ ਦਾ ਪਤਾ ਕਿ ਇਸ ਟਾਈਮ ਜੇ ਕੋਈ ਮਾਲ ਬਣਾਉਣਾ ਨਜਾਇਜ਼ ਉਹਦਾ।